ਦੇਖੋ ਜੀ, ਕੀ ਕਾਰਨ ਹੋ ਸਕਦਾ।
ਗੱਲਬਾਤ ਵੀ ਹੈ ਕਦੇ ਬੱਚੇ ਨਾਲ?
ਹੋਣੀ ਤਾਂ ਕੋਈ ਵਧੀਕੀ ਹੋਈ ਹੋਣੀ ਹੈ, ਫੇਰ ਹੀ ਚੱਕਿਆ ਬੱਚੇ ਨੇ ਇੱਦਾਂ ਦਾ।
ਇੰਨਾ ਟਾਈਮ
ਇਹ ਤਾਂ ਜਦੋਂ ਇਨਕੁਆਰੀ ਹੋਏਗੀ, ਫੇਰ ਹੀ ਉਹ 'ਚ ਪਤਾ
ਗੱਲ ਹੀ ਨਹੀਂ ਕਦੇ ਕਰੀ ਚੌੜ ਦੀ, ਕੋਈ ਗੱਲ ਜਾਂ ਕੋਈ ਪੜ੍ਹਾਈ ਦੀ ਕਰ ਲੈ ਤੇ ਬੱਚਾ ਕਰ ਲੈ।
ਲੜਕੀ ਦੇ
ਕਿਸ ਤਰ੍ਹਾਂ ਸੁਭਾਅ ਕਿਸ ਤਰ੍ਹਾਂ ਸੀਗਾ ਬੱਚੇ ਦਾ?
ਬਹੁਤ ਖਿੜਿਆ ਸੁਭਾਅ ਸੀ ਉਹਦਾ, ਬਾਹਲਾ ਖਿੜੇ ਦਿਮਾਗ ਦੀ ਸੀਗੀ।
ਪਰਿਵਾਰ ਚ ਹੋਰ ਕੌਣ ਕੌਣ
ਉਹ ਹੱਸਦੀ ਰਹਿੰਦੀ ਸੀ, ਰੋਂਦੀ ਨਹੀਂ ਸੀ ਕਦੇ ਵੀ।
ਪਰਿਵਾਰ ਚ ਲੜਕੀ ਦੇ ਕਿੰਨੇ ਹੋਰ ਕੌਣ ਕੌਣ ਕਿ ਕੌਣ ਕੌਣ ਹੈਗਾ ਵੈਸੇ ਗੱਲ ਕੀਤੀ ਜਾਵੇ ਤਾਂ?
ਰਹਿੰਦੀ ਸੀ ਉਹ।
ਅਸੀਂ ਚਾਹੁੰਦੇ ਵੀ ਗੇਟ ਖੋਲ੍ਹ ਕੇ ਅਸੀਂ ਵੀ ਜਾਈਏ ਅੰਦਰ, ਸਾਨੂੰ
ਪਰਿਵਾਰ ਚ ਹੋਰ ਕੌਣ ਹੈ ਤੋਂ ਤਲਵਿੰਦਰ ਤੋਂ ਇਲਾਵਾ? ਭਾਈ ਹੈ ਕੋਈ ਉਹਦਾ?
ਕੀ ਗੱਲਬਾਤ ਆ, ਕੀ ਕਹਾਣੀ ਹੈ।
ਛੋਟੀਆਂ ਭੈਣਾਂ ਉਹ ਤੁਹਾਡੀਆਂ ਜਿਹੜੀਆਂ, ਬੱਚਾ ਛੋਟਾ, ਇੱਕ ਭਰਾ ਹੈ।
ਤਿੰਨ ਭੈਣਾਂ?
ਚਾਰ ਭੈਣਾਂ।
ਚਾਰ ਭੈਣਾਂ, ਇੱਕ ਭਾਈ ਹੈ।
ਭੈਣ ਚੰਡੀਗੜ੍ਹ ਵਿਆਹੀ ਹੋਈ।
ਇੱਥੇ ਜਿਹੜੇ ਬੱਚੇ ਆ, ਉਹਨਾਂ ਤੋਂ ਵੀ ਪੜਤਾਲ ਕੀਤੀ ਜਾਵੇ ਤਾਂ ਜੋ
ਮੈਨੇਜਮੈਂਟ ਇੱਥੇ ਸਾਡੇ ਇੱਕ ਸਭਾ ਦੇ ਮੈਂਬਰ ਦਾ ਭੋਗ ਚੱਲ ਰਿਹਾ ਸੀ ਵੀਰ ਭਵਨ ਦੇ ਵਿੱਚ, ਹਰੀਸ਼ ਮਹੀਸੂਰੀ ਜੀ ਦਾ। ਅਸੀਂ ਉੱਥੇ ਆਏ ਸੀ, ਬਾਈ ਤਾਂ ਅਸੀਂ ਉੱਥੇ ਸਾਰੇ ਇੱਥੇ ਆ ਗਏ। ਇਨ ਦਾ ਮੀਨ ਟਾਈਮ SHO ਸਾਹਿਬ ਉਹ ਆ ਗਏ, ਤਾਂ ਅਸੀਂ ਮੈਨੇਜਮੈਂਟ ਉਹ ਸਾਰੀ ਬਾਹਰ ਖੜੇ ਆ, ਉਹ ਉਹਨਾਂ ਦੇ ਰਿਲੇਟਿਵ ਨੂੰ ਲੈ ਕੇ ਅੰਦਰ ਬੈਠੇ ਆ। ਹਾਲੇ ਤੱਕ ਸਾਈਟ ਨਹੀਂ ਦੇਖੀ ਉਹਨਾਂ ਨੇ ਜਾ ਕੇ, ਲੜਕੀ ਦੇ ਕਮਰੇ 'ਚ ਨਹੀਂ ਗਏ, ਅਸੀਂ ਵੀ ਹਲੇ ਬਾਹਰ ਖੜੇ ਹਾਂ।
ਹੁਣ ਤੱਕ ਤੁਹਾਨੂੰ ਕੀ ਸਮਝ ਆਇਆ?
ਸਾਨੂੰ ਜਿਵੇਂ ਉਹਨਾਂ ਨੇ ਦੱਸਿਆ ਵੀ ਕਿਸੇ ਬੇਟੀ ਨੇ ਸਾਡੇ ਕੋਲ ਜਿਹੜੀ ਹੋਸਟਲ ਦੀ ਸਟੂਡੈਂਟ ਹੈ, ਉਹਨੇ ਸੁਸਾਈਡ ਕਰ ਲਿਆ।
ਅੱਛਾ।
ਹਾਂ।
ਕਿਸ ਤਰੀਕੇ ਨਾਲ ਕੀਤਾ?
ਨਹੀਂ, ਸਾਨੂੰ ਹਲੇ ਨਾ ਉਹ ਆਪ ਗਏ ਨਾ ਸਾਨੂੰ ਜਾਣ ਦਿੱਤਾ ਹਲੇ।
ਕੁਝ ਨਾਂ ਨੂੰ ਪਤਾ ਲੱਗਿਆ ਜੀ?
ਹੋਸਟਲ ਸਟੂਡੈਂਟ ਹੈ, 17 ਨੰਬਰ ਕਮਰੇ 'ਚ।
ਅੱਛਾ ਜੀ।
ਉਹਦੇ ਫਾਦਰ ਸੈਕੰਡ ਈਅਰ ਦੀ ਹੈ। ਉਹਦਾ ਪਰਸੋਂ ਪੇਪਰ ਹੋ ਕੇ ਚੁੱਕਿਆ ਹੈਗਾ, ਹਲੇ ਹੁਣ 2 ਦਿਨ ਬਾਅਦ ਫੇਰ ਪੇਪਰ ਸੀ। ਉਹਦੇ ਫਾਦਰ ਸਰਵਿਸ ਕਰਦੇ ਹੈ ਲੁਧਿਆਣੇ। ਇਹ ਦੱਸ ਰਹੇ ਉਹਨਾਂ ਦੇ ਬ੍ਰਦਰ ਹੈ, ਉਹਦੇ ਬਾਰੇ ਡਿਟੇਲ ਤਾਂ ਸ਼ਾਇਦ ਫੈਮਿਲੀ ਨੂੰ ਇਹਨਾਂ ਨੂੰ ਜ਼ਿਆਦਾ ਪਤਾ ਹੋਊਗੀ। ਰੂਪ ਸਿੰਘ ਜੀ ASI women cell ਚ ਲੁਧਿਆਣੇ। ਮਦਰ ਉਹਨਾਂ ਦੇ ਆ ਚੁੱਕੇ ਆ। ਉਹਨਾਂ ਦੇ ਇੱਕ ਦੂਜੀ ਬੇਟੀ ਜਿਨ੍ਹਾਂ ਨੂੰ ਮੈਰਿਡ ਹੈ, ਉਹ ਵੀ ਆ ਚੁੱਕੇ ਆ। ਉਹਨਾਂ ਦੇ ਮਕਾਨ 'ਚ ਜਿਹੜੇ ਕਿਰਾਏਦਾਰ ਹੈ ਪੰਜ ਛੇ ਜਣੇ, ਉਹ ਵੀ ਆ ਚੁੱਕੇ ਆ। ਇੱਕ ਦੋ ਹੋਰ ਰਿਲੇਟਿਵ ਹੈ, ਅੱਠ ਨੌ ਰਿਲੇਟਿਵ ਹੈ, ਉਹ ਬੈਠੇ ਆ, ਉਹਨਾਂ ਨਾਲ ਪੁਲਿਸ ਪੁੱਛਗਿੱਛ ਕਰ ਰਹੀ ਹੈ। ਨਹੀਂ, ਸਾਡਾ ਹੁਣੇ ਭੋਗ ਤੇ ਆਏ ਸੀ, ਮੈਂ ਹੁਣੇ ਫੋਨ ਮਿਲਿਆ ਸੀ। ਸੁਸਾਈਡ ਬੱਚੇ ਜਿਵੇਂ ਦੱਸ ਰਹੇ ਜਿਹੜੇ ਨਾਲ ਵਾਲੇ ਸੀ, ਰਾਤ ਉਹਨਾਂ ਨੇ ਰੋਟੀ ਵੀ ਖਾਧੀ ਹੈ, ਡਿਨਰ ਕੀਤਾ ਹੈ, ਆਈਸਕ੍ਰੀਮ ਖਾਧੀ ਹੈ, ਸਭ ਕੁਝ ਕੀਤਾ ਹੈਗਾ।
ਕਾਰਨਾਂ ਦਾ ਪਤਾ ਲੱਗਿਆ?
ਉਹ ਸਵੇਰੇ ਜਦੋਂ ਜਾਣ ਲੱਗੇ, ਉਹ ਨੌਕ ਕਰਕੇ ਗਏ, ਉਹਨੇ ਗੇਟ ਨਹੀਂ ਖੋਲ੍ਹਿਆ ਲੜਕੀ ਨੇ। ਉਹ ਦੁਬਾਰਾ ਜਾ ਕੇ ਪੜ੍ਹਦੇ, ਪੇਪਰਾਂ ਚੱਲਦੇ, ਸਾਰੇ ਪੜ੍ਹਦੇ ਹੁੰਦੇ, ਫਿਰ ਆ ਕੇ ਜੋ ਲੰਚ ਟਾਈਮ ਤੇ ਗਏ ਤਾਂ ਉਹਨੇ ਨਹੀਂ ਖੋਲ੍ਹਿਆ। ਫਿਰ ਉਹਨਾਂ ਨੇ ਸਾਈਡ ਤੋਂ ਜਾ ਕੇ ਵਿੰਡੋ ਦੇਖਿਆ, ਤਾਂ ਉਹ ਉਹਨਾਂ ਮੁਤਾਬਿਕ ਵੀ ਉਹ ਹੈਂਗ ਹੋ ਰਹੀ ਹੈ, ਤਾਂ ਉਹੀ ਉਹਦੀ ਇਨਫੋਰਮੇਸ਼ਨ ਦੇਤੀ। ਪਰ ਹਾਲੇ ਤੱਕ ਉਹਨਾਂ ਨੇ ਜਾ ਕੇ ਉੱਥੇ ਉਹ ਕਮਰੇ ਲੋਕਲ ਹੈ, ਭਗਵਤੀ ਇਨਕਲੇਵ ਦੇ ਹੈ, ਬਟ ਉਹ ਕਿਉਂਕਿ ਸਰਵਿਸ ਕਰਦੇ ਆ ਤੇ ਇਸ ਕਰਕੇ ਪਿਛਲੇ ਸਾਲ ਤੋਂ ਇੱਥੇ ਹੀ ਰਹਿ ਰਹੀ ਹੈ ਬੇਟੀ।
ਰਹਿਣ ਵਾਲੇ?
ਦੇਖੋ, ਇਹ ਨਾ ਹੋਸਟਲ ਦੇ ਵਿੱਚ ਸਟੂਡੈਂਟ ਸੀਗੀ, BA part 2 ਦੀ ਲੜਕੀ ਇੱਕ, ਉਹਨੇ ਸੁਸਾਈਡ ਕੀਤਾ ਕੱਲ ਰਾਤ ਦੇ ਵਿੱਚ।
ਕੱਲ ਰਾਤ?
ਨਹੀਂ, ਆ ਰਾਤ ਜਿਹੜੀ ਲੰਘੀ ਹੈ ਰਾਤ।
ਅੱਛਾ ਜੀ।
ਸੁਸਾਈਡ ਕੀਤਾ।
ਤੇ ਇਹ ਕੀ ਕਾਰਨ ਕੀ ਰਹੇ ਜੀ, ਪਤਾ ਲੱਗਿਆ? ਜਿਹੜੀ ਲੜਕੀ ਕਿੱਥੇ ਰਹਿਣ ਵਾਲੀ ਸੀ, ਕੀ ਨਾਮ ਆ ਉਹਨਾਂ ਦਾ?
ਇਹ ਕਾਰਨ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਰੀ।
ਨਹੀਂ ਨਹੀਂ
ਬਾਕੀ ਲੜਕੀ ਹੈ ਜੋ ਲੋਕਲ ਹੀ ਇੱਥੋਂ ਦੀ ਰਹਿਣ ਵਾਲੀ ਆ।
ਅੱਛਾ ਜੀ।
ਕਿੰਨੀ ਕੀ ਉਮਰ ਹੈ ਜੀ ਉਹਦੀ?
ਬੱਚੀ ਆ BA part 2 ਦੀ ਸਟੂਡੈਂਟ ਆ।
ਹਾਂ।
ਸਰ, ਗੱਲ ਕਰੀਏ ਤਾਂ ਜਿਸ ਤਰ੍ਹਾਂ ਹੁਣ ਦੁਪਹਿਰ ਦਾ ਵੇਲਾ ਹੋ ਚੁੱਕਿਆ, ਕੀ ਗੱਲ ਕਾਲਜ ਪ੍ਰਬੰਧਾਂ ਨੂੰ ਪਤਾ ਨਹੀਂ ਲੱਗਾ ਹੈਗਾ ਵੀ ਇੰਨਾ ਟਾਈਮ ਬੀਤਿਆ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਰਾਤ ਦੀ ਘਟਨਾ ਹੈ?
ਨਹੀਂ, ਇਹਨਾਂ ਨੂੰ ਪਤਾ ਲੱਗ ਗਿਆ ਸੁਬਾਹ, ਜਦੋਂ ਵੀ ਪਤਾ ਲੱਗਿਆ ਉਸ ਵੇਲੇ ਇਹਨਾਂ ਨੇ ਸਾਨੂੰ ਇਤਲਾਹ ਦਿੱਤੀ, ਅਸੀਂ ਆ ਕੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹਾਂਜੀ, ਨਹੀਂ ਟਾਈਮ ਬੜਾ ਹੋ ਗਿਆ 4 ਵਜੇ
ਕਾਰਨਾਂ ਦਾ ਪਤਾ ਲੱਗਿਆ ਹੈ ਕੀ?
ਉਹ ਹੋਸਟਲ ਦੇ ਕਮਰੇ ਵਿੱਚ ਰਹਿ ਰਹੀ ਸੀਗੀ। ਇਸ ਤਰ੍ਹਾਂ ਦਾ ਕਿਸੇ ਦੇ ਬੱਚੇ ਪੇਪਰ ਚੱਲ ਰਹੇ ਆ, ਡਿਸਟਰਬ ਨਹੀਂ ਨਾ ਕੀਤਾ ਜਾਂਦਾ।
ਅੱਛਾ ਜੀ।
ਜਦੋਂ ਇਹਨਾਂ ਨੇ ਨਹੀਂ ਆਈ ਤਾਂ ਫਿਰ ਇਹਨਾਂ ਨੇ ਬੂਹਾ ਵਗੈਰਾ ਖੜਕਾਇਆ ਹੋਣਾ।
ਅੱਛਾ ਜੀ, ਇਹਨਾਂ ਨੇ ਇਕੱਲੀ ਰਹਿ ਰਹੀ ਸੀ ਜਾਂ ਨਾਲ ਵੀ ਕੋਈ ਸਾਥੀ ਵੀ ਸੀਗੇ, ਜੇ ਕੁਝ ਗੱਲ ਸਾਹਮਣੇ ਆਈ ਹੋਵੇ?
ਨਹੀਂ, ਇਹ ਇੱਕ ਕਮਰੇ 'ਚ ਦੋ ਸਟੂਡੈਂਟ ਰਹਿੰਦੇ ਆ, ਪਰ ਦੂਸਰੀ ਲੜਕੀ ਹੈ ਜੋ ਉਹ ਛੁੱਟੀ ਗਈ ਹੋਈ ਆ।
ਅੱਛਾ।
ਕੋਈ ਸੁਸਾਈਡ ਨੋਟ ਵਗੈਰਾ ਕੁਛ?
ਨਹੀਂ, ਕੋਈ ਸੁਸਾਈਡ ਨੋਟ ਨਹੀਂ ਮਿਲਿਆ ਹਾਲੇ ਤੱਕ।
ਅੱਛਾ, ਇਹ ਲੜਕੀ ਦੇ ਪਿਤਾ ਕੀ ਕਰਦੇ ਆ ਜੀ?
ਲੜਕੀ ਦੇ ਪਿਤਾ ਸਰਕਾਰੀ ਨੌਕਰੀ ਕਰਦੇ ਆ, ਮੁਲਾਜ਼ਮ ਹੈਗੇ ਆ।
ਅੱਛਾ ਜੀ, ਤੇ ਜਿਹੜਾ ਪੇਰੈਂਟਸ ਇਹ ਲੜਕੀ ਦੇ ਹੈਗੇ ਆ, ਉਹ ਕਹਿ ਰਹੇ ਨੇ ਵੀ ਸਾਨੂੰ ਸਿਰਫ ਇਹ ਦੱਸਿਆ ਗਿਆ ਵੀ ਉਹਨਾਂ ਨੂੰ ਲੜਕੀ ਨੂੰ ਅਟੈਕ ਹੋਇਆ।
ਨਹੀਂ, ਇਹ ਗੱਲ ਮੈਨੂੰ ਨਹੀਂ ਪਤਾ ਹੈਗਾ, ਇਹ ਕਾਲਜ ਪ੍ਰਬੰਧਕਾਂ ਨੂੰ ਪਤਾ ਵੀ ਕੀ ਦੱਸਿਆ ਉਹਨਾਂ ਨੇ।
ਹਾਂਜੀ, ਉਹਨਾਂ ਨੂੰ ਇਹ ਕਹਿ ਕੇ ਸੱਦਿਆ ਗਿਆ ਵੀ ਤੁਹਾਡੀ ਲੜਕੀ ਨੂੰ ਅਟੈਕ ਆਇਆ ਹੈਗਾ, ਤੁਸੀਂ ਜਲਦ ਤੋਂ ਜਲਦ ਜਿਹੜੇ ਹੈਗਾ ਕਾਲਜ ਪਹੁੰਚੋ।
ਇਹ ਤਾਂ ਜਵਾਬ ਮੈਂ ਤੁਹਾਨੂੰ ਦੇ ਚੁੱਕਿਆ।
ਹਾਂਜੀ।
ਮਤਲਬ ਘਰ ਦੇ ਸਦੱਸਿਆਂ ਨੂੰ ਇੰਨੀ ਲੇਟ ਇਤਲਾਹ ਦਿੱਤੀ ਗਈ ਹੈ ਜੀ?
ਨਹੀਂ, ਜਦੋਂ ਅਸੀਂ ਆਏ ਆ ਘਰ ਦੇ ਸਦੱਸਿਆ ਉਸੇ ਵਕਤ ਇੱਥੇ ਆ ਚੁੱਕੇ ਸੀਗੇ।
ਠੀਕ ਹੈ ਜੀ, ਠੀਕ।